ਦਿੱਲੀ ਵਿਧਾਨ ਸਭਾ ਦੇ ਚੋਣ ਨਤੀਜਿਆਂ ਨੇ ਜਿੱਥੇ ਭਾਜਪਾ ਲਈ ਖੁਸ਼ੀਆਂ ਖੇੜੇ ਲਿਆਂਦੇ ਨੇ, ਉੱਥੇ aam aadmi party ਨੂੰ ਨਮੋਸ਼ੀ ਭਰੀ ਹਾਰ ਦੇ ਦਿੱਤੀ ਹੈ। ਦਿੱਲੀ ਦੇ ਵੋਟਰਾਂ ਨੇ ਇਸ ਵਾਰੀ ਤੈਅ ਕੀਤਾ ਸੀ ਕਿ ਹੁਣ ਸੱਤਾ ਵਿੱਚ ਤਬਦੀਲੀ ਚਾਹੀਦੀ ਹੈ ਤੇ ਉਹ ਤਬਦੀਲੀ ਨਤੀਜਿਆਂ ਵਿੱਚ ਸਾਫ਼ ਦਿਖੀ। ਹਾਲਾਂਕਿ ਕਾਂਗਰਸ ਕਿੰਨੀ ਪਛੜੀ ਹੋਈ ਹੈ, ਇਸ ਦੇ ਉੱਤੇ ਕੋਈ ਟਿੱਪਣੀ ਕਰਨ ਦੀ ਲੋੜ ਨਹੀਂ ਜਾਪਦੀ, ਕਿਉਂਕਿ ਕਾਂਗਰਸ ਦਾ ਇਸ ਵਾਰ ਫੇਰ ਖਾਤਾ ਨਹੀਂ ਖੁੱਲਿਆ। ਹੁਣ ਗੱਲ ਕਰਦੇ ਹਾਂ ਕਿ ਪੰਜਾਬੀ ਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਨੇ ਉਹ ਕਿੰਨਾ ਡੋਮੀਨੇਟ ਕਰਦੇ ਨੇ, ਕਿੰਨਾ ਦਿੱਲੀ ਦੀ ਸਿਆਸਤ ਨੂੰ ਪ੍ਰਭਾਵਿਤ ਕਰਦੇ ਨੇ, ਉਸ ਬਾਬਤ ਇੱਕ ਖਾਸ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੱਤਰ ਵਿਧਾਇਕਾਂ ਦੇ ਵਿੱਚੋਂ ਜਿੱਥੇ ਵੱਖੋ ਵੱਖਰੀਆਂ ਪਾਰਟੀਆਂ ਦੀਆਂ ਸੀਟਾਂ ਆਈਆਂ ਨੇ, ਉੱਥੇ ਹੀ ਤਿੰਨ ਭਾਜਪਾ ਦੇ ਖਾਤੇ ਵਿੱਚ ਤਿੰਨ ਸਿੱਖ ਉਮੀਦਵਾਰ ਜਿੱਤੇ ਨੇ, ਆਪਣੀ ਚੋਣ ਵਿਧਾਇਕ ਬਣੇ ਨੇ, ਜਿਸ ਦੇ ਵਿੱਚ manjinder singh sirsa ਦਾ ਮੋਹਰਲੀਆਂ ਕਤਾਰਾਂ ਵਿੱਚ ਨਾਮ ਆ ਜਿਹੜਾ ਉਹ ਹੈ, ਕਿਉਂਕਿ ਵੀਹ ਸੌ ਇੱਕੀ ਦੇ ਵਿੱਚ ਉਹਨਾਂ ਨੇ ਕਿਸਾਨੀ ਅੰਦੋਲਨ ਹਾਲੇ ਖਤਮ ਹੀ ਹੋਇਆ ਸੀ ਤੇ ਉਦੋਂ ਹੀ ਭਾਜਪਾ ਜੁਆਇਨ ਕਰ ਲਈ ਸੀ। ਹਾਲਾਂਕਿ ਰਜੌਰੀ ਗਾਰਡਨ ਤੋਂ ਜਿੱਥੋਂ ਜਿੱਤੇ, ਇਸ ਤੋਂ ਪਹਿਲਾਂ ਵੀ ਉਹ ਭਾਜਪਾ ਦੇ ਚੋਣ ਨਿਸ਼ਾਨ ਤੇ ਚੋਣ ਲੜ ਕੇ ਵਿਧਾਇਕ ਬਣ ਚੁੱਕੇ ਨੇ। ਬੇਸ਼ੱਕ ਉਦੋਂ ਉਹਨਾਂ ਦਾ ਨਾਤਾ ਸ਼੍ਰੋਮਣੀ ਅਕਾਲੀ ਦਲ ਨਾਲ ਸੀ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਉਦੋਂ ਸਿਆਸੀ ਤੌਰ ਤੇ ਬਹੁਤ ਬਣਦੀ ਸੀ, ਇਸ ਕਰਕੇ ਚੋਣ ਨਿਸ਼ਾਨ ਵੀ ਆ ਜਿਹੜਾ ਸਾਂਝੇ ਤੌਰ ਦੇ ਉੱਤੇ ਵਰਤਿਆ ਜਾਂਦਾ ਸੀ। ਤੇ ਉਹ ਵੀ ਗੱਲ ਕਰਾਂਗੇ manjinder singh sirsa ਦਾ ਪਿਛੋਕੜ ਦਿੱਲੀ ਦੀ ਸਿਆਸਤ ਵਿੱਚ ਕੀ ਹੈ, ਔਰ ਨਾਲ ਹੋਰ ਜਿਹੜੇ ਚਾਰ ਸਿੱਖ ਚਿਹਰੇ ਨੇ, ਦੋ ਭਾਜਪਾ ਤੋਂ ਤੇ ਦੋ ਹੀ ਹੋਰ aam aadmi party ਦੇ ਸਿੱਖ ਚਿਹਰੇ ਕਿਹੜੇ ਜਿੱਤੇ ਨੇ, ਉਹਨਾਂ ਦਾ ਜ਼ਿਕਰ ਇਸ ਖਾਸ ਰਿਪੋਰਟ ਵਿੱਚ ਕਰਾਂਗੇ। ਪਹਿਲਾ ਨਾਮ ਜਿਵੇਂ ਦੱਸਿਆ ਰਜੌਰੀ ਗਾਰਡਨ ਤੋਂ manjinder singh sirsa ਸਿੱਖ ਚਿਹਰੇ ਵਜੋਂ ਵਿਧਾਇਕ ਬਣਦੇ ਨੇ। ਦਿੱਲੀ ਦੀਆਂ ਸੱਤਰ ਸੀਟਾਂ ਵਿੱਚੋਂ ਇੱਕ ਇਹ ਸੀਟ। ਜੰਗਪੁਰਾ, ਜਿੱਥੇ ਮਨੀਸ਼ ਸਿਸੋਦੀਆ ਆਪਣੀ ਪੁਰਾਣੀ ਸੀਟ ਛੱਡ ਕੇ ਇਸ ਵਿਧਾਨ ਸਭਾ ਹਲਕੇ ਤੋਂ ਚੋਣ ਲੜਨ ਆਏ ਸੀ, ਪਰ ਦਿੱਲੀ ਦੇ ਵਿੱਚ aam aadmi party ਦੇ ਵੱਡੇ ਨੇਤਾ ਜਿਹੜੇ ਨੇ ਮਨੀਸ਼ ਸਿਸੋਦੀਆ ਹਾਰ ਜਾਂਦੇ ਨੇ, ਤਾਂ ਉਹਨਾਂ ਨੂੰ ਹਰਾਇਆ ਕਿਹਨੇ ਹੈ? tarvinder singh marwah ਨੇ। ਦੂਜਾ ਵੱਡਾ ਨਾਮ ਸਿੱਖ ਚਿਹਰੇ ਦੇ ਵਿੱਚ ਗਾਂਧੀ ਨਗਰ ਤੋਂ arvinder singh lovely, ਉਹ ਵੀ ਭਾਜਪਾ ਦੇ ਨੇ ਜਿਹੜੇ ਕਿ ਚੋਣ ਜਿੱਤੇ ਨੇ, ਤੇ ਤਿਲਕ ਨਗਰ ਤੋਂ ਜਰਨੈਲ ਸਿੰਘ ਜਿਹੜੇ ਕਿ ਫਿਰ ਤੋਂ ਵਿਧਾਇਕ ਬਣ ਗਏ ਨੇ। ਜਰਨੈਲ ਸਿੰਘ ਦਾ ਪੰਜਾਬ ਦੀ ਸਿਆਸਤ ਨਾਲ ਵੀ ਸਿੱਧਾ ਸੰਬੰਧ ਇਸ ਕਰਕੇ aam aadmi party ਦੇ ਉਹ ਇੰਚਾਰਜ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ। ਔਰ ਚਾਂਦਨੀ ਚੌਕ ਤੋਂ ਪੁਨਰਦੀਪ ਸਿੰਘ ਸਾਹਨੀ, ਜਿਹੜੇ ਕਿ ਇਹਨਾਂ ਦੇ ਪਹਿਲਾਂ ਪਿਤਾ ਵੀ ਪੰਜ ਦਫਾ ਵਿਧਾਇਕ ਇਸੇ ਸੀਟ ਤੋਂ ਰਹਿ ਚੁੱਕੇ ਨੇ, ਉਹਨਾਂ ਨੇ ਇਸ ਵਾਰ ਆਪਣੇ ਪੁੱਤਰ ਨੂੰ ਇਸ ਹਲਕੇ ਤੋਂ aam aadmi party ਤੋਂ ਸੀਟ ਦਵਾਈ, ਚੋਣ ਲੜੀ ਤੇ ਉਹਨਾਂ ਲਈ ਪ੍ਰਚਾਰ ਕੀਤਾ, ਤੇ ਹੁਣ ਪੁਨਰਦੀਪ ਸਿੰਘ ਸਾਹਨੀ ਵੀ ਉਸ ਸੀਟ ਤੋਂ ਚਾਂਦਨੀ ਚੌਕ ਤੋਂ ਵਿਧਾਇਕ ਬਣ ਗਏ। ਇਹ ਪੰਜ ਚਿਹਰੇ ਨੇ ਤੇ ਇੱਕ ਇੱਕ ਕਰਕੇ ਇਹਨਾਂ ਉੱਤੇ ਅਸੀਂ ਹੁਣ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ manjinder singh sirsa. Rajouri garden ਉਹਨਾਂ ਲਈ ਨਵਾਂ ਨਹੀਂ ਸੀ। ਹਾਲਾਂਕਿ manjinder singh sirsa ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੇ ਸਮਿਆਂ ਦੇ ਵਿੱਚ ਵੀ ਚੋਣ ਲੜ ਚੁੱਕੇ ਨੇ, ਪਰ ਉਹਨਾਂ ਨੇ ਵੀਹ ਸੌ ਇੱਕੀ ਦੇ ਵਿੱਚ ਭਾਜਪਾ ਨਾਲ ਸਿੱਧਾ ਨਾਤਾ ਜੋੜ ਲਿਆ ਸੀ ਤੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਫੀ ਪ੍ਰਚਾਰ ਕੀਤਾ ਸੀ, ਜਾਂ ਇਸ ਤੋਂ ਪਹਿਲਾਂ ਜਿੱਥੇ ਜਿੱਥੇ ਵੀ ਚੋਣਾਂ ਹੋਈਆਂ।
ਦਿੱਲੀ ਵਿਧਾਨ ਸਭਾ ਦੇ ਵਿੱਚ ਮੂਲ ਰੂਪ ਦੇ ਵਿੱਚ ਸਿਰਸਾ ਜਿਹੜੇ ਨੇ ਉਹ ਹਰਿਆਣੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦਾ ਪਿਛੋਕੜ ਹਰਿਆਣਾ ਦੇ ਸਿਰਸਾ ਇਲਾਕੇ ਨਾਲ ਹੈ, ਪਰ ਉਹ ਕਾਫੀ ਲੰਮੇ ਸਮੇਂ ਤੋਂ ਦਿੱਲੀ ਦੇ ਵਿੱਚ, ਦੇਸ਼ ਦੀ ਰਾਜਧਾਨੀ ਦੇ ਵਿੱਚ ਆਪਣਾ ਕਾਰੋਬਾਰ ਵੀ ਸਾਂਭਦੇ ਨੇ ਤੇ ਸੱਤਾ ਦੇ ਵਿੱਚ ਵੀ ਜਿਹੜੇ ਨੇ ਉਹ ਕਾਫੀ ਸਰਗਰਮ ਰਹਿੰਦੇ ਨੇ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਵੀ ਉਹ ਕਾਫੀ ਜਿਹੜਾ ਆ ਪ੍ਰਭਾਵ ਰੱਖਦੇ ਨੇ ਤੇ ਇਸ ਤੋਂ ਪਹਿਲਾਂ ਉਹ ਇਸ ਮਸਲੇ ਦੇ ਵਿੱਚ ਉੱਚ ਅਹੁਦਿਆਂ ਤੇ ਰਹਿ ਚੁੱਕੇ ਨੇ। ਰਜੌਰੀ ਗਾਰਡਨ ਵਿਧਾਨ ਸਭਾ ਸੀਟ ਦੇ ਵਿੱਚ ਮੈਦਾਨ 'ਚ ਉਤਰੇ ਸੀ। ਬਵੰਜਾ ਸਾਲਾ manjinder singh sirsa ਇਸ ਸੀਟ ਦੇ ਉੱਤੇ ਪਚਵੰਜਾ ਦਸ਼ਮਲਵ ਅੱਠ ਫੀਸਦੀ ਵੋਟਾਂ ਲੈ ਕੇ ਅਠਾਰਾਂ ਹਜ਼ਾਰ ਇੱਕ ਸੌ ਨੱਬੇ ਵੋਟਾਂ ਦੇ ਨਾਲ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। manjinder singh sirsa ਨੂੰ ਕੁੱਲ ਚੌਂਹਠ ਹਜ਼ਾਰ ਇੱਕ ਸੌ ਬੱਤੀ ਵੋਟਾਂ ਮਿਲੀਆਂ ਨੇ, ਜਦ ਕਿ ਉਹਨਾਂ ਦੇ ਨਾਲ aam aadmi party ਦੇ ਜਿਹੜੇ ਉਮੀਦਵਾਰ ਸੀ ਧਨਵਤੀ ਚੰਦੇਲਾ, ਉਹਨਾਂ ਨੂੰ ਪੰਤਾਲੀ ਹਜ਼ਾਰ ਨੌ ਸੌ ਬਿਆਲੀ ਵੋਟਾਂ ਹੀ ਮਿਲ ਸਕੀਆਂ ਤੇ ਇਸੇ ਸੀਟ ਤੋਂ ਜਿਹੜੇ ਕਾਂਗਰਸ ਦੇ ਉਮੀਦਵਾਰ ਸੀ ਧਰਮਪਾਲ ਚੰਦੇਲਾ, ਉਹਨਾਂ ਨੂੰ ਕੇਵਲ ਤੇ ਕੇਵਲ ਇਕੱਤੀ ਸੌ ਅਠਾਨਵੇਂ ਵੋਟਾਂ ਹੀ ਹਾਸਲ ਹੋਈਆਂ ਨੇ। ਅਠਾਈ ਫਰਵਰੀ ਉੱਨੀ ਸੌ ਬਹੱਤਰ ਨੂੰ ਜਨਮੇ manjinder singh sirsa ਜਿਹੜੇ ਨੇ ਉਹਨਾਂ ਦਾ ਬਾਜੇ ਕਾ ਪਿੰਡ ਹੈ ਜਿਹੜਾ ਕਿ ਸਿਰਸਾ ਦੇ ਵਿੱਚ ਪੈਂਦਾ ਹੈ, ਉੱਥੋਂ ਦਾ ਉਹਨਾਂ ਦਾ ਸੰਬੰਧ ਹੈ। ਔਰ manjinder singh sirsa ਦੀਆਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਨਾਲ ਔਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਚੰਗੀ ਜਿਹੜੀ ਹੈ ਸਿਆਸੀ ਤੌਰ ਦੇ ਉੱਤੇ ਦੋਸਤੀ ਹੈ, ਉੱਠਣੀ ਬਹਿਣੀ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਪਹਿਲਾਂ ਤੋਂ ਲੈ ਕੇ ਪੰਦਰਾਂ ਤੱਕ ਤੇ ਫਿਰ ਸਤਾਰਾਂ ਤੋਂ ਲੈ ਕੇ ਵੀਹ ਤੱਕ ਉਹ ਦਿੱਲੀ ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਉਹ ਮੁੱਖ ਤੌਰ ਦੇ ਉੱਤੇ ਭੂਮਿਕਾ ਨਿਭਾ ਚੁੱਕੇ ਨੇ ਤੇ ਉਹਨਾਂ ਕੋਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਉਹ ਭੂਮਿਕਾ ਨਿਭਾ ਚੁੱਕੇ ਨੇ। ਦਸੰਬਰ ਵੀਹ ਸੌ ਇੱਕੀ ਦਾ ਸਮਾਂ ਸੀ ਜਦੋਂ manjinder singh sirsa ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਤੇ ਭਾਜਪਾ ਦੇ ਜਿਹੜੀ ਹੈ ਉਹਨਾਂ ਨੇ ਭਾਜਪਾ ਪਾਰਟੀ ਜੁਆਇਨ ਕੀਤੀ, ਕਮਲ ਦਾ ਫੁੱਲ ਹੱਥ ਵਿੱਚ ਫੜਿਆ ਤੇ ਉਸ ਤੋਂ ਬਾਅਦ ਭਾਜਪਾ ਦਾ ਦਿੱਲੀ ਦੇ ਵਿੱਚ ਇੱਕ ਵੱਡਾ ਸਿੱਖ ਚਿਹਰੇ ਵਜੋਂ ਉੱਭਰਦੇ ਨੇ। ਤਾਂ ਇਸ ਤਰ੍ਹਾਂ manjinder singh sirsa ਦਾ ਇੱਕ ਲੰਮਾ ਚੌੜਾ ਜਿਹੜਾ ਪਿਛੋਕੜ ਹੈ ਉਹ ਸਿਆਸਤ ਨਾਲ ਹੈ, ਜਿਹੜਾ ਕਿ ਦਿੱਲੀ ਦੀ ਸਿਆਸਤ ਵਿੱਚ ਉਹ ਰਸੂਖ ਰੱਖਦੇ ਨੇ। ਹੁਣ ਗੱਲ ਕਰਦੇ ਹਾਂ ਜੰਗਪੁਰਾ ਵਿਧਾਨ ਸਭਾ ਹਲਕੇ ਤੋਂ tarvinder singh marwah ਦੀ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚ ਵੀ ਲੰਮਾ ਸਮਾਂ ਸਿਆਸਤ ਕਰ ਚੁੱਕੇ ਨੇ ਤੇ ਹੁਣ ਉਹ ਭਾਜਪਾ ਪਾਰਟੀ ਦੇ ਵੱਲੋਂ ਵਿਧਾਇਕ ਚੁਣੇ ਗਏ ਨੇ। ਸਿੱਖ ਚਿਹਰਾ ਦਿੱਲੀ ਦਾ ਇੱਕ ਹੋਰ ਵਿਧਾਇਕ ਦਾ ਜਿਹੜਾ ਉੱਭਰ ਕੇ ਸਾਹਮਣੇ ਆਇਆ, ਜਿਸ ਦੇ ਵਿੱਚ tarvinder singh marwah ਨੇ ਜੰਗਪੁਰਾ ਹਲਕੇ ਤੋਂ ਮਨੀਸ਼ ਸਿੰਘ ਸਿਸੋਦੀਆ ਨੂੰ, ਦਿੱਲੀ ਦੇ ਉਪ ਮੁੱਖ ਮੰਤਰੀ ਨੂੰ, ਹੌਟ ਸੀਟ ਮੰਨੀ ਜਾ ਰਹੀ ਸੀ, ਉਹਨਾਂ ਨੂੰ ਹਰਾਇਆ। ਔਰ tarvinder singh marwah ਵੀ ਹੁਣ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਚੁੱਕੇ ਨੇ ਤੇ ਉਹਨਾਂ ਨੇ ਕਾਂਗਰਸ ਤੋਂ ਭਾਜਪਾ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕੀਤੀ ਸੀ ਛੇ ਜੁਲਾਈ ਵੀਹ ਸੌ ਬਾਈ ਨੂੰ। ਤਾਂ ਉਹਨਾਂ ਨੂੰ ਲਗਭਗ ਤਿੰਨ ਸਾਲ ਹੋ ਚੁੱਕੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਇਆਂ ਨੂੰ। ਤਾਂ ਉਹਨਾਂ ਨੇ ਇਸ ਵਾਰ ਇਹਨਾਂ ਨਤੀਜਿਆਂ ਦੇ ਵਿੱਚ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਔਰ ਕਾਂਗਰਸ ਦੇ ਪੁਰਾਣੇ ਲੀਡਰ ਮੰਨੇ ਜਾਂਦੇ ਸਨ, ਪਰ tarvinder singh marwah ਨੇ ਜਿਹੜੇ ਉਹ ਇੱਕ ਅਜਿਹਾ ਨਾਮ ਹੁਣ ਬਣੇ ਨੇ ਤੇ ਵੀਹ ਸੌ ਪੱਚੀ ਦੀ ਵਿਧਾਨ ਸਭਾ ਜਿਹੜੀ ਸ਼ੁਰੂ ਹੋ ਰਹੀ ਹੈ ਤੇ ਉਸ ਦੇ ਵਿੱਚ ਉਹਨਾਂ ਦਾ ਕੀ ਰੋਲ ਰਹਿੰਦਾ ਇਹ ਵੀ ਕਾਫੀ ਅਹਿਮ ਹੋਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਨਾਲ ਜਦੋਂ ਬੀਜੇਪੀ ਦੇ ਵਿੱਚ ਜੁਆਇਨਿੰਗ ਕਰਨੀ ਸੀ, ਉਸ ਤੋਂ ਪਹਿਲਾਂ ਇਹ ਵੀ ਕਿਹਾ ਕਿ ਉਹ ਉਹਨਾਂ ਨੂੰ ਸਮਾਂ ਹੀ ਨਹੀਂ ਦਿੰਦੇ ਜਾਂ ਉਹਨਾਂ ਨਾਲ ਮੀਟਿੰਗਾਂ ਨਹੀਂ ਕਰਦੇ, ਇਸ ਤਰੀਕੇ ਦੇ ਨਾਲ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ, ਰਾਹੁਲ ਗਾਂਧੀ ਰਾਜਾ ਤੇ ਸੋਨੀਆ ਗਾਂਧੀ ਮਹਾਰਾਣੀ ਦੀ ਤਰ੍ਹਾਂ ਬਿਹੇਵ ਕਰਦੇ ਨੇ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਹਿ ਕੇ ਬੀਜੇਪੀ ਹੈੱਡਕੁਆਟਰ ਦੇ ਵਿੱਚ ਜਿਹੜੀ ਆ ਪਾਰਟੀ ਜੁਆਇਨ ਕੀਤੀ ਸੀ। ਤਾਂ ਇਸ ਤਾਂ ਉਹਨਾਂ ਦੇ ਕੋਲ ਜਿਹੜੇ ਨੇ ਇੱਕ ਵੱਡਾ ਸਿਆਸੀ ਤਜਰਬਾ ਵੀ ਹੈ, ਜਿਹੜਾ ਕਿ ਕਾਂਗਰਸ ਦੇ ਵਿੱਚ ਰਹਿ ਕੇ ਕੀਤਾ ਉਹਨਾਂ ਨੇ, ਔਰ ਉਹਨਾਂ ਨੇ ਪੀਜੀਡੀਏਵੀ ਕਾਲਜ ਦਿੱਲੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਆਪਣੀ ਜਿਹੜੀ ਆ ਉਹ ਪੜ੍ਹਾਈ ਵੀ ਕੀਤੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਉਦੋਂ ਇੱਕ ਵਾਰੀ ਉਹਨਾਂ ਦੇ ਖਿਲਾਫ ਕੰਪਲੇਂਟ ਵੀ ਹੋਈ, ਗਾਂਧੀ ਪਰਿਵਾਰ ਦੇ ਖਿਲਾਫ ਉਹਨਾਂ ਨੇ ਜਿਹੜੀ ਬਿਆਨਬਾਜ਼ੀ ਕੀਤੀ ਸੀ ਤੇ ਕਾਂਗਰਸ ਦੇ ਵੱਲੋਂ ਫਾਈਲ ਕੀਤੀ ਗਈ ਸੀ, ਦਿੱਲੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਓਪਨਲੀ ਤੌਰ ਦੇ ਉੱਤੇ ਕਿਹਾ ਸੀ, ਅਸੈਸੀਨੇਸ਼ਨ ਥ੍ਰੈਟ ਦਿੱਤਾ ਸੀ ਗਾਂਧੀ ਨੂੰ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਸੀ, ਕੰਪਲੇਂਟ ਵਿੱਚ ਵੀ ਕਿਹਾ ਗਿਆ ਕਿ ਮਰਵਾਹਾ ਨੇ ਕਿਹਾ ਰਾਹੁਲ ਗਾਂਧੀ ਨੂੰ ਕਿ ਜੇਕਰ ਉਹ ਇਸੇ ਰਸਤੇ ਦੇ ਉੱਤੇ ਚੱਲਦੇ ਰਹੇ ਤਾਂ ਫਿਰ ਉਹਨਾਂ ਦੀ ਦਾਦੀ ਇੰਦਰਾ ਗਾਂਧੀ ਜਿਹਾ ਹਾਲ ਹੋਵੇਗਾ ਜਾਂ ਉਸ ਤਰੀਕੇ ਨਾਲ ਉਹਨਾਂ ਨੂੰ ਰਾਹ ਜਿਹੜਾ ਚੁਣਨਾ ਪਵੇਗਾ। ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਉਹਨਾਂ ਨੇ ਸਟੇਟਮੈਂਟ ਦਿੱਤੀ, ਜਿਸ ਦੇ ਕਰਕੇ ਚਰਚਾ ਵਿੱਚ ਆਏ ਤੇ ਉਸ ਤੋਂ ਬਾਅਦ ਮਰਵਾਹਾ ਨੇ ਜਿਹੜੇ ਉਹਨਾਂ ਨੂੰ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਤਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਕਾਂਗਰਸ ਮਰਵਾਹਾ ਪਰਿਵਾਰ ਦੇ ਵਿੱਚ ਜਦੋਂ ਜੰਗਪੁਰਾ ਸੀਟ ਦੇ ਵਿੱਚ ਉੱਨੀ ਸੌ ਅਠਾਨਵੇਂ ਚ ਅਠਾਈ ਹਜ਼ਾਰ ਤਿੰਨ ਸੌ ਚੁਰਾਸੀ ਵੋਟਾਂ ਦੇ ਨਾਲ ਇਕਵੰਜਾ ਦਸ਼ਮਲਵ ਸੰਤਾਲੀ ਫੀਸਦੀ ਵੋਟ ਜਿਹੜੇ ਉਹਨਾਂ ਨੂੰ ਹਾਸਲ ਹੁੰਦੇ ਨੇ, ਉਦੋਂ ਬੀਜੇਪੀ ਦੇ ਜਿਹੜੇ ਵੀਰ ਬਹਾਦਰ ਨੇ ਉਹ ਦੂਜੇ ਨੰਬਰ ਉੱਤੇ ਰਹੇ ਸੀ, ਸੋਲਾਂ ਹਜ਼ਾਰ ਚਾਰ ਸੌ ਪੈਂਹਠ ਵੋਟਾਂ ਉਹਨਾਂ ਨੂੰ ਪਈਆਂ ਸੀ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਬੱਤੀ ਹਜ਼ਾਰ ਵੋਟਾਂ ਪਈਆਂ ਤੇ ਉਹਨਾਂ ਨੇ ਬੀਜੇਪੀ ਦੇ ਕੁਲਦੀਪ ਸਿੰਘ ਭੋਗਲ ਨੂੰ ਜਿਹੜਾ ਆ ਹਰਾਇਆ ਸੀ, ਜਿਨ੍ਹਾਂ ਨੂੰ ਬਾਰਾਂ ਹਜ਼ਾਰ ਸੱਤ ਸੌ ਦਸ ਵੋਟਾਂ ਹੀ ਪਈਆਂ ਸੀ। ਤਾਂ ਇਸ ਤਰੀਕੇ ਨਾਲ ਉਹਨਾਂ ਨੇ ਲਗਾਤਾਰ ਆਪਣਾ ਵੋਟ ਬੈਂਕ ਆ ਜਿਹੜਾ ਉਹ ਕਾਫੀ ਜ਼ਿਆਦਾ ਗੇਨ ਕੀਤਾ, ਹਾਸਲ ਕੀਤਾ। ਮਰਵਾਹਾ ਪਰਿਵਾਰ ਦੀ ਇੱਕ ਲੰਮੀ ਚੌੜੀ ਸਿਆਸਤ ਹੈ, ਪਰ ਬੀਜੇਪੀ ਦੇ ਵੱਲੋਂ ਵੀ ਉਹ ਵਿਧਾਇਕ ਬਣੇ ਨੇ। ਹਾਲਾਂਕਿ ਪਹਿਲਾਂ ਹੀ ਉਹ ਵੱਡੇ ਪੱਧਰ ਦੇ ਉੱਤੇ ਸਿਆਸਤ ਕਰਦੇ ਰਹੇ ਨੇ, ਪਰ ਇਸ ਵਾਰ ਵੀ ਉਹਨਾਂ ਨੇ ਦਿੱਲੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਰਾਹ ਅਖਤਿਆਰ ਕੀਤਾ ਤੇ ਜਿੱਤ ਹਾਸਲ ਕੀਤੀ ਹੈ। ਔਰ ਅਗਲਾ ਚਿਹਰਾ ਗਾਂਧੀ ਨਗਰ ਹਲਕੇ ਤੋਂ arvinder singh lovely, ਜਿਹੜੇ ਕਿ ਭਾਜਪਾ ਦੇ ਵੱਲੋਂ ਵਿਧਾਇਕ ਬਣੇ ਨੇ। ਵਿਧਾਨ ਸਭਾ ਦੀ ਸੀਟ ਗਾਂਧੀ ਨਗਰ ਤੋਂ arvinder singh lovely ਨੇ ਜਿੱਤ ਦਰਜ ਕੀਤੀ ਹੈ। ਲਵਲੀ ਵੀ ਪਹਿਲਾਂ ਕਾਂਗਰਸ ਦੇ ਨੇਤਾ ਸਨ ਔਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸੀ ਤੇ arvinder singh lovely ਨੇ ਗਾਂਧੀ ਨਗਰ ਸੀਟ ਦੇ ਉੱਤੇ ਨਵੀਨ ਚੌਧਰੀ ਨੂੰ ਹਰਾਇਆ। arvinder singh lovely ਜਿਹੜੇ ਕਿ ਦਿੱਲੀ ਪ੍ਰਦੇਸ਼ ਕਮੇਟੀ ਹੈ ਜਿਹੜੀ ਕਾਂਗਰਸ ਦੀ, ਉਹਨਾਂ ਦੇ ਉਹ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਦਿੱਲੀ ਪੀਸੀਸੀ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਪੰਦਰਾਂ ਦੇ ਵਿੱਚ। ਫਿਰ ਉਹਨਾਂ ਨੂੰ ਤੇਈ ਤੋਂ ਚੌਵੀ ਤੱਕ ਵੀ ਇਹ ਅਹੁਦਾ ਦਿੱਤਾ ਗਿਆ, ਪਰ ਉਹ ਖੁਦ ਹੀ ਆਪਣੀ ਪਾਰਟੀ ਦੀ ਪ੍ਰਧਾਨਗੀ ਤੇ ਸਭ ਅਹੁਦੇ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉੱਨੀ ਸੌ ਅਠਾਨਵੇਂ ਦੇ ਵਿੱਚ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਨੌਜਵਾਨ ਵਿਧਾਇਕਾਂ ਦੇ ਵਿੱਚੋਂ ਇੱਕ ਸਨ ਤੇ ਗਾਂਧੀ ਨਗਰ ਜਿਹੜੀ ਕਨਸਟੀਚੁਐਂਸੀ ਆ ਉੱਥੋਂ ਸੀਟ ਜਿਹੜੇ ਚੋਣ ਜਿੱਤੇ ਸੀ। ਫਿਰ ਉਹਨਾਂ ਨੇ ਦੋ ਹਜ਼ਾਰ ਤਿੰਨ, ਅੱਠ ਤੇ ਤੇਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆ ਉਹ ਚੋਣ ਜਿੱਤੀ ਔਰ ਉਹਨਾਂ ਨੂੰ ਮਿਨਿਸਟਰੀ ਵੀ ਜਿਹੜੀ ਹੈ ਮਿਲੀ ਸੀ ਪਹਿਲਾਂ, urban development, revenue, education, transport, tourism, language. Gurdwara election ਦੇ ਵਿੱਚ ਵੀ, ਲੋਕਲ ਬਾਡੀਜ਼ ਦੇ ਵਿੱਚ ਵੀ ਉਹਨਾਂ ਨੂੰ ਵੱਡਾ ਜਿਹੜਾ ਚਿਹਰਾ ਦਿਖਾਇਆ ਗਿਆ ਸੀ। ਸ਼ੀਲਾ ਦੀਕਸ਼ਿਤ ਸਰਕਾਰ ਦੇ ਵਿੱਚ arvinder singh lovely ਨੇ ਜਿਹੜੇ ਉਹ ਕਾਫੀ ਜ਼ਿਆਦਾ ਅਹਿਮ ਰੋਲ ਨਿਭਾ ਚੁੱਕੇ ਨੇ, ਪਰ ਉਹਨਾਂ ਨੇ ਆਪਣੇ ਅਹੁਦੇ ਤੋਂ ਤੇ ਕਾਂਗਰਸ ਨੂੰ ਛੱਡ ਦਿੱਤਾ ਸੀ ਤੇ ਜੁਆਇਨ ਕਰ ਲਈ ਸੀ ਬੀਜੇਪੀ ਮਈ ਮਹੀਨੇ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ, ਤੇ ਹੁਣ ਉਹ ਗਾਂਧੀ ਨਗਰ ਤੋਂ ਵਿਧਾਇਕ ਬਣ ਕੇ ਵੀਹ ਸੌ ਪੱਚੀ ਦੀ ਵਿਧਾਨ ਸਭਾ ਦੀਆਂ ਪੌੜੀਆਂ ਵਿੱਚ ਚੜ੍ਹ ਚੁੱਕੇ ਨੇ। ਹੁਣ ਗੱਲ ਕਰਦੇ ਹਾਂ aam aadmi party ਦੇ ਵੱਲੋਂ ਜਿਹੜੇ ਵੱਡੇ ਸਿੱਖ ਨੇਤਾ ਨੇ ਦਿੱਲੀ ਦੇ, ਜਰਨੈਲ ਸਿੰਘ। aam aadmi party ਦੇ ਮਾਮਲਿਆਂ ਦੇ ਉਹ ਪੰਜਾਬ ਦੇ ਵਿੱਚ ਵੀ ਇੰਚਾਰਜ ਦੇ ਤੌਰ ਦੇ ਉੱਤੇ ਕਾਫੀ ਲੰਮੇ ਸਮੇਂ ਜ਼ਿੰਮੇਵਾਰੀ ਨਿਭਾ ਚੁੱਕੇ ਨੇ ਔਰ ਉਹ ਤੀਜੀ ਵਾਰ ਉਹਨਾਂ ਦੀ ਹੈਟ੍ਰਿਕ ਲੱਗੀ ਹੈ ਦਿੱਲੀ ਦੇ ਵਿੱਚ, ਤੇਰਾਂ ਦੇ ਵਿੱਚ, ਪੰਦਰਾਂ ਚ, ਵੀਹ ਚ ਤੇ ਹੁਣ ਪੱਚੀ ਦੇ ਵਿੱਚ। ਜਰਨੈਲ ਸਿੰਘ ਨੇ ਸਭ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ ਵਿੱਚ, ਬਾਰਾਂ ਦੇ ਵਿੱਚ ਜਦੋਂ ਪਾਰਟੀ ਦਾ ਗਠਨ ਹੋਇਆ, ਉਦੋਂ ਹੀ ਅਰਵਿੰਦ ਕੇਜਰੀਵਾਲ ਦੇ ਨਾਲ ਕਈ ਅਹਿਮ ਗਤੀਵਿਧੀਆਂ ਦੇ ਵਿੱਚ ਹਿੱਸਾ ਲਿਆ ਔਰ ਕਰਪਸ਼ਨ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਜਦੋਂ ਮੁਹਿੰਮ ਚੱਲਦੀ ਹੈ ਤਾਂ ਜਰਨੈਲ ਸਿੰਘ ਵੀ ਮੂਹਰਲੀਆਂ ਕਤਾਰਾਂ ਦੇ ਵਿੱਚ ਭੂਮਿਕਾ ਨਿਭਾ ਚੁੱਕੇ ਨੇ। ਇਸੇ ਕਰਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ aam aadmi party ਦੀ, ਤੇ ਉਦੋਂ ਵੀ ਉਹ ਜਿਹੜੇ ਨੇ ਐਮਐਲਏ ਬਣਦੇ ਨੇ। ਫਿਰ ਪੰਦਰਾਂ ਦੇ ਵਿੱਚ ਸਰਕਾਰ ਜਦੋਂ ਬਣੀ ਫਿਰ ਐਮਐਲਏ ਬਣਦੇ ਨੇ। ਫਿਰ ਵੀਹ ਸੌ ਵੀਹ ਦੀਆਂ ਚੋਣਾਂ ਦੇ ਵਿੱਚ ਵਿਧਾਨ ਸਭਾ ਦਿੱਲੀ ਦੀ ਚੋਣਾਂ 'ਚ ਐਮਐਲਏ ਬਣਦੇ ਨੇ ਤੇ ਤਿਲਕ ਨਗਰ ਤੋਂ ਫਿਰ ਉਹਨਾਂ ਨੂੰ ਵਿਧਾਇਕ ਬਣਨ ਦਾ ਜਿਹੜਾ ਮੌਕਾ ਮਿਲ ਗਿਆ ਤੇ ਉਹਨਾਂ ਦੀ ਜਿੱਤ ਹਾਸਲ ਹੋਈ ਹੈ। ਬੇਸ਼ੱਕ aam aadmi party ਥੋੜੀਆਂ ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਹੈ, ਪਰ ਉਹਨਾਂ ਸੀਟਾਂ ਜਿੱਤਣ ਵਾਲਿਆਂ ਵਿੱਚੋਂ ਤਿਲਕ ਨਗਰ ਤੋਂ ਜਰਨੈਲ ਸਿੰਘ ਵੀ ਇੱਕ ਨੇ। ਤਿਲਕ ਨਗਰ ਤੋਂ ਵਿਧਾਨ ਸਭਾ ਸੀਟ ਤੋਂ ਜਰਨੈਲ ਸਿੰਘ ਨੇ ਸ਼ਵੇਤਾ ਸੈਣੀ ਨੂੰ, ਜਿਹੜੇ ਕਿ ਬੀਜੇਪੀ ਦੇ ਕੈਂਡੀਡੇਟ ਨੇ, ਗਿਆਰਾਂ ਹਜ਼ਾਰ ਛੇ ਸੌ ਛਪੰਜਾ ਵੋਟਾਂ ਦੇ ਨਾਲ ਹਰਾਇਆ। ਤਾਂ ਉਹਨਾਂ ਦਾ ਸਖਤ ਮੁਕਾਬਲਾ ਮੰਨਿਆ ਜਾ ਰਿਹਾ ਸੀ ਤਿਲਕ ਨਗਰ ਤੋਂ ਤੇ ਉਹਨਾਂ ਨੇ ਉੱਥੇ ਜਿੱਤ ਹਾਸਲ ਕੀਤੀ ਹੈ ਤੇ ਇੱਕ ਵਾਰੀ ਫਿਰ ਤੋਂ ਦਿੱਲੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਜਰਨੈਲ ਸਿੰਘ ਨੂੰ ਮੁੜ ਤੋਂ ਮਿਲ ਗਿਆ। aam aadmi party ਦਾ ਇੱਕ ਹੋਰ ਐਮਐਲਏ ਜਿਹੜੇ ਕਿ ਸਿੱਖ ਚਿਹਰੇ ਵਜੋਂ ਵੀ ਉੱਭਰ ਕੇ ਸਾਹਮਣੇ ਆਏ ਨੇ, ਉਹਨੇ ਪੁਨਰਦੀਪ ਸਿੰਘ ਸਾਹਨੀ, ਜਿਹੜੇ ਕਿ ਚਾਂਦਨੀ ਚੌਕ ਵਿਧਾਨ ਸਭਾ ਹਲਕੇ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਚੋਣ ਜਿੱਤੇ ਨੇ। ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਪ੍ਰਹਲਾਦ ਸਿੰਘ ਸਾਹਨੀ ਵੀ ਜਿਹੜੇ ਨੇ ਉਹ ਚੋਣ ਜਿੱਤ ਚੁੱਕੇ ਨੇ ਇਸੇ ਸੀਟ ਤੋਂ, ਸਾਬਕਾ ਵਿਧਾਇਕ ਨੇ ਔਰ ਪੰਜ ਦਫਾ ਦੇ ਵਿਧਾਇਕ ਨੇ ਪ੍ਰਹਲਾਦ ਸਿੰਘ ਸਾਹਨੀ, ਜਿਨ੍ਹਾਂ ਦੇ ਪੁੱਤਰ ਪੁਨਰਦੀਪ ਸਿੰਘ ਨੂੰ ਹੁਣ ਜਿਹੜਾ ਚਾਂਦਨੀ ਚੌਕ ਵਿਧਾਨ ਸਭਾ ਹਲਕੇ ਤੋਂ ਚੋਣ ਲੜਨ ਦਾ ਮੌਕਾ ਮਿਲਿਆ ਤੇ ਉਹਨਾਂ ਨੇ aam aadmi party ਦੇ ਹਿੱਸੇ ਜਿੱਤ ਜਿਹੜੀ ਦਰਜ ਕਰਵਾਈ ਹੈ। ਬੇਸ਼ੱਕ aam aadmi party ਦੀ ਸਰਕਾਰ ਹੁਣ ਨਹੀਂ ਬਣ ਰਹੀ, ਪਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਣ ਦੇ ਵਿੱਚ ਹੁਣ ਸਿੱਖ ਚਿਹਰੇ ਦੀ ਇੱਕ ਵੱਡੀ ਉੱਭਰ ਕੇ ਜਿਹੜਾ ਸਾਹਮਣੇ ਆਇਆ, ਕਿੰਨੀ ਕੁ ਭੂਮਿਕਾ ਰਹਿੰਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। aam aadmi party ਦੇ ਪੁਨਰਦੀਪ ਸਿੰਘ ਸਾਹਨੀ ਦੋ ਹਜ਼ਾਰ ਪੱਚੀ ਦੀਆਂ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੈਂਬਲੀ ਦੇ ਵਿੱਚ ਜਿੱਤ ਕੇ ਪਹੁੰਚਣਗੇ ਔਰ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦਾ ਉਹਨਾਂ ਨੂੰ ਰੋਲ ਮਿਲੇਗਾ। ਹਾਲਾਂਕਿ ਉਹ ਕਾਫੀ ਸਖਤ ਮੁਕਾਬਲੇ ਦੇ ਵਿੱਚ ਮੰਨੇ ਜਾ ਰਹੇ ਸਨ, ਉਹਨਾਂ ਨੇ ਇਹ ਸੀਟ ਆ ਜਿਹੜੀ ਉਹ ਸੋਲਾਂ ਹਜ਼ਾਰ ਪੰਜ ਸੌ ਬਹੱਤਰ ਵੋਟ ਆ ਜਿਹੜੇ ਉਹਨਾਂ ਨੂੰ ਦੇ ਨਾਲ ਜਿੱਤ ਹਾਸਲ ਕੀਤੀ। ਇਸ ਤੋਂ ਪਹਿਲਾਂ ਮੁਦਿਤ ਅਗਰਵਾਲ, ਜਿਹੜੇ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਨੇ, ਉਹ ਹਾਰ ਗਏ ਨੇ ਸੀਟ, ਜਿਨ੍ਹਾਂ ਨੂੰ ਉਨੱਤੀ ਹਜ਼ਾਰ ਨੌ ਸੌ ਅਠਾਈ ਵੋਟਾਂ ਪਈਆਂ। ਸਤੀਸ਼ ਜੈਨ ਭਾਰਤੀ ਜਨਤਾ ਪਾਰਟੀ ਨੂੰ ਇੱਥੋਂ ਸੋਲਾਂ ਹਜ਼ਾਰ ਪੰਜ ਸੌ ਬਹੱਤਰ ਵੋਟਾਂ ਪਈਆਂ ਤੇ ਇਸ ਨਾਲ ਇਹਨਾਂ ਵੋਟਾਂ ਦੇ ਨਾਲ ਪੁਨਰਦੀਪ ਸਿੰਘ ਸਾਹਨੀ ਨੂੰ ਇੱਥੋਂ ਜਿੱਤ ਹਾਸਲ ਹੋਈ ਹੈ। ਔਰ ਇੱਥੇ ਇੱਕ ਗੱਲ ਹੋਰ ਦੱਸਣੀ ਬਣਦੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪੰਜਾਬੀ ਜਾਂ ਸਿੱਖ ਮੂਲ ਨਾਲ ਸੰਬੰਧਿਤ ਸਿੱਧੇ ਤੌਰ ਦੇ ਉੱਤੇ ਕੋਈ ਵੀ ਮੰਤਰੀ ਮੰਡਲ 'ਚ ਹਿੱਸਾ ਨਹੀਂ ਸੀ ਬਣ ਸਕਿਆ, ਤੇ ਹੁਣ ਜੋ ਮੁੱਖ ਮੰਤਰੀ ਦੀ ਦੌੜ ਵਿੱਚ ਸਭ ਤੋਂ ਅੱਗੇ ਨੇ ਭਾਜਪਾ ਦੇ ਵਿੱਚ, ਉਹਨਾਂ ਦੇ ਵਿੱਚ ਵੱਡੇ ਨਾਮ ਨੇ ਜਿਹੜੇ ਕਿ ਅਰਵਿੰਦ ਕੇਜਰੀਵਾਲ ਨੂੰ ਹਰਾਉਣ ਵਾਲੇ, ਉਹਨਾਂ ਦਾ ਨਾਮ ਵੀ ਸਭ ਤੋਂ ਮੋਹਰਲੀਆਂ ਕਤਾਰਾਂ ਦੇ ਵਿੱਚ ਹੈ। ਉਹ ਵੀ ਮੁੱਖ ਮੰਤਰੀ ਦੀ ਦੌੜ ਵਿੱਚ ਸ਼ਾਮਲ ਹੋ ਚੁੱਕੇ ਨੇ। manjinder singh sirsa ਵੀ ਮੰਨਿਆ ਜਾ ਰਿਹਾ ਕਿ ਕੈਬਨਿਟ ਦਾ ਹਿੱਸਾ ਬਣ ਸਕਦੇ ਨੇ। ਤਾਂ ਲੰਮੇ ਸਮੇਂ ਤੋਂ ਜਿਹੜਾ ਕਿ ਇੱਕ ਸਿੱਖ ਸਿਆਸਤ ਦੇ ਲਈ ਦਿੱਲੀ ਵਿਧਾਨ ਸਭਾ ਦੀ ਕੈਬਨਿਟ ਦੇ ਵਿੱਚ, ਸਰਕਾਰ ਦੇ ਵਿੱਚ ਚਿਹਰੇ ਜਿਹੜੇ ਨੇ ਉਹ ਪਿੱਛੇ ਰਹਿ ਰਹੇ ਸਨ, ਉਹ ਮੰਨਿਆ ਜਾ ਰਿਹਾ ਕਿ ਹੁਣ ਭਾਜਪਾ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਥਾਂ ਮਿਲ ਸਕਦੀ ਹੈ। ਕੌਮੀ ਰਾਜਧਾਨੀ ਜਿਹੜੀ ਕਿ ਦਿੱਲੀ ਦੀ ਸੱਤਰ ਵਿਧਾਨ ਸਭਾ ਸੀਟਾਂ ਨੇ, ਉਹਨਾਂ ਦੇ ਵਿੱਚੋਂ ਕਾਫੀ ਵੱਡੇ ਪੱਧਰ ਦੇ ਉੱਤੇ ਪੰਦਰਾਂ ਤੋਂ ਵੀਹ ਸੀਟਾਂ ਐਸੀਆਂ ਨੇ ਜਿੱਥੇ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਸਿੱਧੇ ਤੌਰ ਦੇ ਉੱਤੇ ਪ੍ਰਭਾਵ ਰਿਹਾ ਹੈ ਔਰ ਪੰਦਰਾਂ ਪੰਦਰਾਂ ਐਮ ਐਲ ਏ ਵੀ ਜਿਹੜੇ ਨੇ ਦਿੱਲੀ ਦੇ ਵਿੱਚ ਬਣਦੇ ਰਹੇ ਨੇ। ਇਸ ਤੋਂ ਪਹਿਲਾਂ ਭਾਜਪਾ ਨਾਲ ਸੰਬੰਧਿਤ ਤਿੰਨ ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ, ਜਿਨ੍ਹਾਂ ਵਿੱਚ ਮਦਨ ਲਾਲ ਖੁਰਾਣਾ, ਸਾਹਿਬ ਵਰਮਾ ਜਿਨ੍ਹਾਂ ਦੇ ਪੁੱਤਰ ਨੇ ਹੁਣ ਅਰਵਿੰਦ ਕੇਜਰੀਵਾਲ ਨੂੰ ਹਰਾਇਆ, ਸੁਸ਼ਮਾ ਸਵਰਾਜ ਵੀ, ਔਰ ਜਦ ਕਿ ਕਾਂਗਰਸ ਦੇ ਵੀ ਦੋ ਜਿਹੜੇ ਆਗੂ ਰਹਿ ਚੁੱਕੇ ਨੇ ਮੁੱਖ ਮੰਤਰੀ ਦਿੱਲੀ ਦੇ, ਸ਼ੀਲਾ ਦੀਕਸ਼ਿਤ ਤੇ ਗੁਰਮੁਖ ਨਿਹਾਲ ਸਿੰਘ। ਇਹਨਾਂ ਤੋਂ ਇਲਾਵਾ ਐਚ ਕੇ ਐਲ ਭਗਤ, ਜਗ ਪ੍ਰਵੇਸ਼ ਚੰਦਰ, ਵਿਜੇ ਕੁਮਾਰ ਮਲਹੋਤਰਾ, ਕੇਦਾਰਨਾਥ ਸਾਹਨੀ ਵਰਗੇ ਕਈ ਕੱਦਾਵਰ ਆਗੂ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਫੀ ਜ਼ਿਆਦਾ ਭੂਮਿਕਾ ਨਿਭਾਉਂਦੇ ਰਹੇ ਨੇ। ਉੱਨੀ ਸੌ ਤਰਾਨਵੇਂ ਦਾ ਇੱਕ ਉਹ ਵੀ ਸਮਾਂ ਸੀ ਜਦੋਂ ਪੰਜਾਬੀ ਭਾਈਚਾਰੇ ਤੋਂ ਪੰਦਰਾਂ ਪੰਦਰਾਂ ਵਿਧਾਇਕ ਜਿੱਤ ਕੇ ਦਿੱਲੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਐਚ ਐਸ ਬੱਲੀ, ਅਜੇ ਮਾਕਨ, ਜਗਦੀਸ਼ ਮੁਖੀ, ਡਾਕਟਰ ਏ ਕੇ ਵਾਲੀਆ, ਮਹਿੰਦਰ ਸਿੰਘ ਸਾਥੀ ਤੇ ਰਾਮ ਭੱਜ ਦਾ ਨਾਮ ਵੀ ਉਹਨਾਂ ਕਤਾਰਾਂ ਦੇ ਵਿੱਚ ਆਉਂਦਾ, ਉਹਨਾਂ ਨਾਵਾਂ ਦੇ ਵਿੱਚ ਆਉਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬੀ ਹੋਣ ਜਾਂ ਸਿੱਖ ਚਿਹਰਾ ਹੋਵੇ, ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ, ਗਾਈਡਲਾਈਨ ਦੇ ਮੁਤਾਬਕ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵੋਟਰ ਨੂੰ ਵੋਟਰ ਹੀ ਮੰਨਿਆ ਜਾਂਦਾ ਹੈ, ਕੈਂਡੀਡੇਟ ਨੂੰ ਸਿਰਫ ਕੈਂਡੀਡੇਟ ਮੰਨਿਆ ਜਾਂਦਾ ਹੈ। ਪਰ ਸਾਰੇ ਜਾਣਦੇ ਨੇ ਕਿ ਬੇਸ਼ੱਕ ਕਾਗਜ਼ਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਫਿਰਕੇ ਨੂੰ ਜਾਂ ਧਰਮ ਨੂੰ, ਜਾਤ ਨੂੰ ਪਹਿਲ ਨਹੀਂ ਦਿੱਤੀ ਜਾਂਦੀ, ਪਰ ਭਾਰਤੀ ਰਾਜਨੀਤੀ ਦੇ ਵਿੱਚ ਭਾਈਚਾਰੇ ਔਰ ਕਮਿਊਨਿਟੀ ਇਹ ਬਹੁਤ ਬਹੁਤ ਹੱਦ ਤੱਕ ਵੋਟਰਾਂ ਨੂੰ ਪ੍ਰਭਾਵਿਤ ਕਰਦੀ ਹੈ ਕਿ ਸਾਡੇ ਸਾਹਮਣੇ ਜਿਹੜਾ ਸਾਡਾ ਉਮੀਦਵਾਰ ਹੈ ਉਹ ਕਿਸ ਖਿੱਤੇ ਨਾਲ ਸੰਬੰਧਿਤ ਹੈ, ਉਹ ਕਿਹੜੀ ਕਮਿਊਨਿਟੀ ਨਾਲ ਸੰਬੰਧਿਤ ਹੈ, ਉਹ ਕਿਹੜੇ ਧਰਮ ਤੇ ਕਿਹੜੇ ਜਾਤ ਨਾਲ ਸੰਬੰਧਿਤ ਹੈ। ਇਸ ਨੂੰ ਆਮ ਤੌਰ ਦੇ ਉੱਤੇ ਪ੍ਰਚਾਰਿਆ ਵੀ ਜਾਂਦਾ, ਵੇਖਿਆ ਵੀ ਜਾਂਦਾ ਹੈ। ਇਸ ਕਰਕੇ ਦਿੱਲੀ ਦੀ ਸਿਆਸਤ ਵਿੱਚ ਇਹਨਾਂ ਪੰਜ ਸਿੱਖ ਚਿਹਰਿਆਂ ਨੂੰ ਵੀ ਵੱਖਰੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਕਿ ਜਿਹੜੇ ਉੱਭਰ ਕੇ ਸਾਹਮਣੇ ਆਏ ਨੇ। ਹਾਲਾਂਕਿ ਪਹਿਲਾਂ ਵੀ ਕਈ ਦਫਾ ਉਹ ਸਿਆਸਤ ਵਿੱਚ ਸਰਗਰਮ ਰਹੇ ਨੇ, ਪਰ ਪੱਚੀ ਦੀਆਂ ਇਹਨਾਂ ਚੋਣਾਂ ਵਿੱਚ ਜਿੱਤਣ ਤੋਂ ਬਾਅਦ ਉਹਨਾਂ ਦੀ ਭੂਮਿਕਾ ਦਿੱਲੀ ਦੀ ਸਿਆਸਤ ਵਿੱਚ ਕੀ ਰਹਿੰਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।